ਜਿਹੜਾ ਬੰਦ ਦਾ ਸੱਦਾ ਸੀ, ਕਿੱਦਾਂ ਦਾ ਹੁੰਗਾਰਾ ਮਿਲਿਆ?
ਦੇਖੋ ਜੀ, ਬਹੁਤ ਵਧੀਆ ਸੱਦਾ ਮਿਲਿਆ। ਹੁਣ ਤੁਸੀਂ ਪ੍ਰੈਸ ਵਾਲੇ ਵੀਰ ਦੇਖ ਹੀ ਰਹੇ ਆ, ਤੁਹਾਨੂੰ ਆਪੇ ਇਹ ਤਾਂ ਸਵਾਲ ਦਾ ਜਵਾਬ ਆ ਕਿ ਦੇਖੋ, ਸਾਰੀ ਸਰਹੰਦ ਬੰਦ ਤੋਂ ਟੋਟਲ ਜੀਟੀ ਰੋਡ ਤੇ ਸਾਰੀਆਂ ਮਾਰਕੀਟਾਂ ਆ ਦੇਖ ਲਓ, ਟਰੈਕ ਦੇ ਉੱਤੇ ਖਮਾਣੋ ਆਪ ਮੁਹਾਰੇ ਲੋਕਾਂ ਨੇ ਮੋਰਚਾ ਕੱਢਤਾ। ਪਰ ਬਹੁਤ ਵਧੀਆ, ਬਹੁਤ ਅਸੀਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਜਿਹੜਾ ਕਿ ਅੱਜ ਦਾ ਬੰਦ ਦੇ ਸੱਦੇ ਨੂੰ ਸਾਰਿਆਂ ਨੇ ਸਵੀਕਾਰ ਕਰਿਆ, ਕਿਸਾਨਾਂ ਦਾ ਸਾਥ ਦਿੱਤਾ।
ਜਿਹੜੀਆਂ ਮੰਗਾਂ ਨੇ, ਲੱਗਦਾ ਸਰਕਾਰ ਹੱਲ ਕਰੂਗੀ ਜਿਹੜੀਆਂ ਮੰਗਾਂ ਨੇ?
ਦੇਖੋ ਜੀ, ਸਾਡਾ ਫਰਜ਼ ਬਣਦਾ ਕਿ ਪੀਸਫੁਲੀ ਤਰੀਕੇ ਦੇ ਨਾਲ ਪ੍ਰੋਟੈਸਟ ਕਰਨਾ, ਧਰਨੇ ਮੁਜ਼ਾਹਰੇ ਕਰਨਾ, ਸਰਕਾਰ ਤੱਕ ਆਵਾਜ਼ ਪਹੁੰਚਾਉਣਾ।
ਬੰਦ ਕਰਨ ਦੇ ਨਾਲ।
ਇਹ ਸਰਕਾਰ ਨੇ ਦੇਖਣਾ ਹੁਣ, ਕਿਉਂਕਿ ਅਸੀਂ ਸਰਕਾਰ ਤੇ ਵਿਸ਼ਵਾਸ ਕਰਦੇ ਹਾਂ, ਕਰਦੇ ਰਹਾਂਗੇ, ਵਿਸ਼ਵਾਸ ਵੀ ਕਰਦੇ ਹਾਂ। ਅੱਜ ਵਿਸ਼ਵਾਸ ਕਰਕੇ ਫੇਰ ਬੈਠੇ ਹਾਂ, ਕੋਈ ਨਹੀਂ, ਅੱਜ ਨਹੀਂ ਕੱਲ੍ਹ ਨੂੰ ਜਾਗੂਗੀ, ਕਦੇ ਤਾਂ ਜਾਗੂਗੀ। ਮੋਦੀ ਸਾਹਿਬ ਨੂੰ ਇਹ ਗੱਲਾਂ ਜ਼ਰੂਰ, ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ, ਅਸੀਂ ਵਿਸ਼ਵਾਸ ਕਰਦੇ ਹਾਂ।
ਇਹ ਜਿਹੜੀਆਂ ਮੰਗਾਂ ਨੇ ਤੁਹਾਡੀਆਂ, ਪਹਿਲਾਂ ਲਾਗੂ ਕਰਨ ਦੇ ਐਲਾਨ ਵੀ ਕੀਤਾ ਸੀ ਕੇਂਦਰ ਸਰਕਾਰ ਵੱਲੋਂ, ਫਿਰ ਉਸ ਤੋਂ ਬਾਅਦ ਕੀ ਹੋਇਆ ਹੈ ਕਿ ਵਿਪਟ ਲੈ ਲਿਆ ਸਰਕਾਰ ਨੇ?
ਇਹ ਅਸਲ ਦੇ ਵਿੱਚ ਨਾ ਇਹ ਸਵਾਲ ਆ ਜਿਹੜਾ ਬੀਜੇਪੀ ਨੂੰ ਕਰਨੇ ਦਾ। ਬੀਜੇਪੀ ਦੇ ਲੀਡਰ ਨੂੰ ਇਹ ਸਵਾਲ ਕਰਿਆ ਜਾਂਦਾ ਵੀ ਤੁਸੀਂ ਕਿਉਂ ਯੂ ਟਰਨ ਲਿਆ? ਅਸੀਂ ਤਾਂ ਵਿਸ਼ਵਾਸ ਕੀਤਾ ਨਾ, ਮਾਨਯੋਗ ਪ੍ਰਧਾਨ ਮੰਤਰੀ ਨੇ ਟਵੀਟ ਕਰਤਾ, ਸਾਰੇ ਰੇਡੀਓ ਤੇ ਟੈਲੀਵਿਜ਼ਨਾਂ ਤੇ ਦੇਤਾ, ਅਸੀਂ ਉਹਨਾਂ ਦਾ ਕਹਿਣਾ ਮੰਨ ਕੇ ਆ ਗਏ ਉਰੇ। ਪਰ ਸਰਕਾਰ ਨਹੀਂ ਮੰਨੀ। ਇਹ ਸਰਕਾਰ ਦਾ ਸਵਾਲ ਆ ਜੀ, ਇਹ ਸਰਕਾਰ ਦਾ ਸਵਾਲ ਆ।
ਇੱਕ ਕੁਝ ਦੇਖਿਆ ਗਿਆ ਵੀ ਕੁਝ ਜਿਹੜੇ ਭਾਜਪਾ ਦੇ ਆਗੂ ਨੇ, ਉਹਨਾਂ ਵੱਲੋਂ ਆਪਣੇ ਦਫ਼ਤਰ ਖੋਲ੍ਹੇ ਗਏ ਨੇ। ਤੇ ਤੁਸੀਂ ਉਹਨਾਂ ਨੂੰ ਵੀ ਅਪੀਲ ਵਗੈਰਾ ਕਰੋਗੇ ਕਿ ਧੱਕੇ ਨਾਲ ਜਾ ਕੇ ਬੰਦ ਕਰਵਾਓਗੇ ਜੀ?
ਨਹੀਂ, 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 ਦੇਖੋ, ਧੱਕੇ ਗੱਲ ਤੁਸੀਂ ਸਾਡੀ ਪੰਧੇਰ ਸਾਹਿਬ ਦੀ ਸੁਣੀ ਹੋਣੀ ਆ ਨਾ, ਜਦੋਂ ਉਹਨਾਂ ਨੇ ਐਲਾਨ ਕਰਿਆ, ਧੱਕੇ ਨਾਲ ਅਸੀਂ ਕਿਸੇ ਦੁਕਾਨਦਾਰ ਨੂੰ ਵੀ ਨਹੀਂ ਕਹਿੰਦੇ, ਅਸੀਂ ਪੀਸਫੁਲੀ ਆ। ਉਹ ਉਹਨਾਂ ਦਾ, ਉਹ ਆਪਣੀ ਦੇਖੋ, ਉਹ ਦਿਖਾ ਰਹੇ ਆ ਨਾ, ਆਪਣੀ ਹੈਂਕੜ ਦਿਖਾ ਰਹੇ ਆ ਉਹ ਵੀ ਅਸੀਂ ਬੈਠੇ ਆ। ਆਹੀ ਤਾਂ ਹੰਕਾਰ ਆ ਯਾਰ। ਜੇ ਉਹ ਚੰਗੇ ਹੁੰਦੇ, ਸੁਹਿਰਦ ਹੁੰਦੇ ਪੰਜਾਬ ਪ੍ਰਤੀ, ਪੰਜਾਬ ਦੀ ਕਿਸਾਨੀ ਪ੍ਰਤੀ, ਤਾਂ ਉਹਨਾਂ ਦੇ ਅੱਜ ਦੁਕਾਨਾਂ, ਜੇ ਤੁਸੀਂ ਕਹਿੰਦੇ ਆ, ਪਰ ਮੈਂ ਨਹੀਂ ਦੇਖੀਆਂ, ਮੈਂ ਨਹੀਂ ਦੇਖਿਆ। ਬਹੁਤ ਸਾਰੇ ਸਤਿਕਾਰਯੋਗ ਹਨ ਜਿਹੜੇ ਬੀਜੇਪੀ ਦੇ ਦੁਕਾਨਦਾਰ ਨੇ, ਉਹਨਾਂ ਨੇ ਹੱਥ ਬੰਨ੍ਹ ਕੇ ਸਮਰਥਨ ਦਿੱਤਾ। ਪਰ ਜੇ ਤੁਸੀਂ ਕੋਈ ਦੇਖਿਆ ਤਾਂ ਉਹਦੀ ਆਪਣੀ ਮਰਜ਼ੀ ਆ, ਉਹਦੇ ਵਾਸਤੇ ਉਹ ਇਹਦਾ ਮਤਲਬ ਪੰਜਾਬ ਦਾ ਭਲਾ ਨਹੀਂ ਚਾਹੁੰਦਾ, ਕਿਸਾਨੀ ਦਾ ਭਲਾ ਨਹੀਂ ਚਾਹੁੰਦਾ।
ਅਸੀਂ ਗੱਲ ਵੀ ਕੀਤੀ ਆ ਉਹਦੇ ਨਾਲ, ਤੁਹਾਨੂੰ ਦੱਸਣਾ ਚਾਹਾਂਗੇ, ਉਹ ਕਹਿੰਦਾ ਵੀ ਬੰਦ ਕਰਕੇ ਕੋਈ ਸਮਰਥਨ ਨਹੀਂ ਹੁੰਦਾ, ਦਿਲੋਂ ਸਮਰਥਨ ਹੁੰਦਾ, ਅਸੀਂ ਦਿਲੋਂ ਸਮਰਥਨ ਕਰਦੇ ਹਾਂ।
ਹਾਂ ਹਾਂ, ਦਿਲ ਕਿਸੇ ਦਾ ਦੇਖਿਆ ਨਹੀਂ ਹੁੰਦਾ, ਦਿਲ ਨਹੀਂ ਦੇਖਿਆ। ਜੇ ਦਿਲੋਂ ਦੇਖਿਆ ਹੁੰਦਾ ਫਿਰ ਨਾ ਜਾਂਦੇ ਲੋਕ। ਇਹ ਤਾਂ ਚੀਜ਼ ਦੇਖ ਰਹੇ ਆ ਨਾ, ਇਹ ਹੁੰਦਾ ਵੀ ਕਿਸੇ ਦੀ ਗੱਲ ਨੂੰ ਮੰਨ ਲੈਣਾ, ਕਿਸੇ ਨੂੰ ਸਵੀਕਾਰ ਕਰ ਲੈਣਾ, ਕਿਸੇ ਦੇ ਗੱਲ ਸਮਰਥਨ ਦੇ ਦੇਣਾ। ਕਿਵੇਂ ਕਿਸੇ ਤੇ ਵਿਸ਼ਵਾਸ ਕਰ ਲਈਏ ਬਈ?
ਹਾਂਜੀ ਬੇਟਾ ਜੀ, ਅੱਜ ਜਿੱਥੇ ਕਾਲ ਸੀ ਬੰਦ ਦੇ ਸੱਦੇ ਦੀ ਕਿਸਾਨਾਂ ਵੱਲੋਂ, ਕਿਵੇਂ ਦੇਖਦੇ ਹੋ ਜਿਹੜਾ ਅੱਜ ਪਹੁੰਚੇ?
ਦੇਖੋ, ਅੱਜ ਸਮੁੱਚੇ ਪੰਜਾਬ ਦੇ ਵਿੱਚ ਨਹੀਂ ਬਲਕਿ ਆਲੇ ਦੁਆਲੇ ਸਟੇਟਾਂ ਦੇ ਵਿੱਚ ਵੀ ਦੇਖਦੇ ਹਾਂ, ਜਿੰਨੇ ਪੰਜਾਬ ਦੇ ਵਿੱਚ ਬਹੁਤ ਹੀ ਭਰਵਾਂ ਹੁੰਗਾਰਾ ਔਰ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸਮੁੱਚਾ ਪੰਜਾਬ ਆ ਜਿਹੜਾ ਚਿੰਤਤ ਹੈ ਔਰ ਦੇਸ਼ ਦੀਆਂ ਸਰਕਾਰਾਂ ਨੇ, ਚਾਹੇ ਪੰਜਾਬ ਦੀ ਸਰਕਾਰ ਹੈ, ਇਹਨਾਂ ਨੂੰ ਵੀ ਤੁਰੰਤ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਮੰਨ ਲੈਣੀ ਚਾਹੀਦੀਆਂ ਨੇ, ਕਿਉਂਕਿ ਅੱਜ ਸਮੁੱਚਾ ਵਰਗ ਦੀ ਆਵਾਜ਼ ਹੈ ਵੀ ਸਾਰੀਆਂ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਉਹ ਮੰਨ ਲੈਣੀ ਚਾਹੀਦੀਆਂ।
ਅਸੀਂ ਸਭ ਤੋਂ ਪਹਿਲਾਂ ਸਮੂਹ ਕਿਸਾਨ ਵੀਰਾਂ ਦਾ, ਦੁਕਾਨਦਾਰ ਵੀਰਾਂ ਦਾ, ਵਪਾਰ ਮੰਡਲ ਦਾ ਸਾਰਾ ਧੰਨਵਾਦ ਕਰਦੇ ਹਾਂ, ਜਿਹਨਾਂ ਸਾਡੇ ਇੱਕ ਕਿਸਾਨ ਲੀਡਰ ਦੀ ਕਾਲ ਤੇ ਐਡਾ ਵੱਡਾ ਸਮਰਥਨ ਕੀਤਾ, ਪੰਜਾਬ ਬੰਦ ਸੱਦੇ ਨੂੰ ਕਬੂਲ ਕੀਤਾ। ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਡੱਲੇਵਾਲ ਸਿਹਤ ਦੀ ਕਾਮਯਾਬੀ ਲਈ ਅਰਦਾਸ ਕਰਦੇ ਹਾਂ, ਤਾਂ ਕਿ ਉਹ ਲੋਕਾਂ ਦੇ, ਆਪਣੇ ਆਮ ਕਿਸਾਨਾਂ ਦਾ ਇੱਕ ਆਵਾਜ਼ ਬੁਲੰਦ ਕਰ ਸਕੇ।
ਜਿਹੜੀਆਂ ਮੰਗਾਂ ਨੇ, ਕਾਰਨ ਕੀ ਹੈ ਕਿ ਇਸ ਲਈ ਕੇਂਦਰ ਸਰਕਾਰ ਹੱਲ ਨਹੀਂ ਕਰ ਰਹੀ?
ਕੇਂਦਰ ਜਿਹੜੀ ਕੇਂਦਰ ਹੈ, ਜਿਹੜੇ ਵਪਾਰ ਆਪਣੇ ਮੰਨ ਲਓ ਅਡਾਨੀ ਅੰਬਾਨੀਆਂ ਨੂੰ ਹੱਥ 'ਚ ਸਾਰਾ ਕੁਝ ਦੇਣਾ ਚਾਹੁੰਦੀ ਹੈ ਕਿ ਇੱਕ ਆੜ੍ਹਤੀ ਹੋਏ, ਆੜ੍ਹਤੀ ਨੂੰ ਬਾਹਰ ਕੱਢਿਆ ਜਾਵੇ, ਸਿੱਧਾ ਵੀ ਪ੍ਰਾਈਵੇਟ ਖਰੀਦ ਕਰਨਾ ਚਾਹੁੰਦੀ ਹੈ। ਜਿੱਕਣਾ ਪਿੱਛੇ ਦੇਖਿਆ ਆਪਣਾ ਕਿ ਝੋਨੇ ਦੀ ਆਪਣੀ ਫਸਲ ਰੁਲੀ ਹੈ, ਝੋਨੇ ਦੀ ਫਸਲ ਰੁਲੀ। ਆਉਣ ਵਾਲੇ ਟਾਈਮ 'ਚ ਜੇ ਇਹੀ ਹਾਲਾਤ, ਜੇ ਕੁਝ ਮਸਲਾ ਹੱਲ ਨਾ ਹੋਇਆ, ਤਾਂ ਆਉਣ ਵਾਲੇ ਟਾਈਮ 'ਚ ਇਹ ਸਾਰਾ ਕੁਝ ਪ੍ਰਾਈਵੇਟ ਹੋ ਜਾਊਗਾ ਤੇ ਅਗਲੇ ਸਾਲ ਜਿੱਕਣਾ ਐਤਕੀ ਝੋਨਾ ਜਿਹੜਾ ਅਗਾਂਹ ਨੂੰ ਕਿਸੇ ਨੇ ਪੁੱਛਣਾ ਨਹੀਂ ਝੋਨਾ। ਤੇ ਮੈਂ ਸਭ ਤੋਂ ਸਾਰੇ ਲੋਕਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਦੁਕਾਨਦਾਰ ਭਰਾਵਾਂ ਨੂੰ, ਕਿਸਾਨ ਆਓ ਆਪਾਂ ਕਿਸਾਨ ਵੀਰਾਂ ਦਾ ਆਪਾਂ ਸਮਰਥਨ ਕਰੀਏ, ਤਾਂ ਕਿ ਜਿਹੜਾ ਡੱਲੇਵਾਲ ਸਾਹਿਬ ਦੇ ਜਿੱਕਣਾ ਉਹਨਾਂ ਨੂੰ ਜਿਹਦੇ ਮਰਨ ਵਰਤ ਤੇ ਬੈਠੇ ਆ, ਉਹ ਤਕਰੀਬਨ ਮਹੀਨਾ ਹੋ ਚੱਲਿਆ, ਤੇ ਉਹਨਾਂ ਨੂੰ ਬਚਾਇਆ ਜਾ ਸਕੇ। ਕਿ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਚਾਹੀਦਾ ਕਿ ਅੜੀਅਲ ਰਵੱਈਏ ਨੂੰ ਛੱਡੇ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਆਪਣੇ ਮੰਗਾਂ, ਇਹ ਕਿਸਾਨ ਸਾਡੀ ਯੂਨੀਅਨ ਦੀ ਮੰਗਾਂ ਹੈ, ਇਹਨਾਂ ਨੂੰ ਪੂਰਾ ਕੀਤਾ ਜਾਵੇ।
ਜਿਹੜੇ ਅੱਜ ਮੰਗਾਂ ਨੂੰ ਲੈ ਕੇ ਕਿਸਾਨ ਬੰਦ ਦਾ ਸੱਦਾ ਦਿੱਤਾ ਸੀ, ਕਿਵੇਂ ਦਾ ਸਮਰਥਨ ਮਿਲ ਰਿਹਾ ਜਿਹੜਾ ਅੱਜ?
ਜਿਹੜਾ ਅੱਜ ਦਾ ਸਮਰਥਨ, ਅੱਜ ਬਹੁਤ ਭਰਪੂਰ ਸਮਰਥਨ ਹੈ। ਲਗਭਗ ਸਾਰਾ ਪੰਜਾਬ ਬੰਦ ਹੈ। ਸਾਰੀਆਂ ਜੋ ਵੀ ਯੂਨੀਅਨਾਂ ਨੇ, ਚਾਹੇ ਉਹ ਟਰੱਕ ਯੂਨੀਅਨ ਹੈ, ਚਾਹੇ ਉਹ ਰੋਡਵੇਜ਼ ਜਾਂ ਜੋ ਵੀ ਹੈਗਾ, ਸਾਰੇ ਕਾਰੋਬਾਰੀ, ਸਾਰਿਆਂ ਨੇ ਇਹਦੇ ਵਿੱਚ ਭਰਪੂਰ ਸਮਰਥਨ ਦਿੱਤਾ ਹੈ ਤੇ ਅਸੀਂ ਸਾਰਿਆਂ ਦਾ ਧੰਨਵਾਦ ਹਾਂ, ਕਿਉਂਕਿ ਜੋ ਇਹ ਲੜਾਈ ਹੈ, ਇਹ ਇਕੱਲੀ ਕਿਸਾਨਾਂ ਦੀ ਨਹੀਂ, ਇਹ ਸਾਰਿਆਂ ਦੀ, ਜੋ ਵੀ ਬੰਦਾ ਰੋਟੀ ਖਾਂਦਾ ਹੈ, ਉਹ ਸਾਰਿਆਂ ਦੀ ਲੜਾਈ ਹੈ। ਕਿਉਂਕਿ ਕਾਰਪੋਰੇਟ ਨੇ ਜਦੋਂ ਇਹ ਖੇਤੀਬਾੜੀ ਤੇ ਕਾਬਜ਼ ਹੋ ਜਾਣਾ ਹੈ, ਤਾਂ ਫਿਰ ਇਹ ਨਹੀਂ ਹੈ ਵੀ ਜੋ ਵੀ ਬੰਦਾ ਜਿੱਥੋਂ ਮਰਜ਼ੀ ਆਪਣਾ ਰਾਸ਼ਨ ਲੈ ਲਵੇ, ਕਿਉਂਕਿ ਕਾਰਪੋਰੇਟਾਂ ਨੇ ਸਾਰੇ ਹੀ ਆਪਣੇ ਸਟੋਰਾਂ 'ਚ ਲੈ ਜਾਣਾ ਹੈ, ਫਿਰ ਉੱਥੇ 150 ਰੁਪਏ ਕਿਲੋ ਆਟਾ ਮਿਲੂਗਾ। ਐ ਨਹੀਂ ਹੈ ਵੀ ਜਿਵੇਂ ਹੁਣ ਆਟਾ ਦਾਲ ਵਾਲੇ, ਜਿੰਨਾ ਚਿਰ ਸਰਕਾਰ ਮੰਡੀਆਂ ਨੇ ਸਰਕਾਰ ਖਰੀਦਦੀ ਆ, ਪ੍ਰੋਕਿਉਰਮੈਂਟ ਕਰਦੀ ਹੈ, ਤਾਂ ਹੋਰਾਂ ਨੂੰ ਅਨਾਜ ਮਿਲੂ। ਅਦਰਵਾਈਜ਼ ਜਦੋਂ ਸਰਕਾਰ ਨੇ ਇਹ ਸੈਕਟਰ ਕਾਰਪੋਰੇਟਾਂ ਨੂੰ ਸਮਾਤਾ, ਤਾਂ ਸਾਰੇ ਹੀ ਉਹਨਾਂ ਦੇ ਕੈਪਚਰ ਕਰ ਲੈਣਾ ਹੈ। ਫਿਰ ਮਨਮਰਜ਼ੀ ਦਾ ਉਹਨਾਂ ਨੇ ਆਪਣਾ ਰੇਟ ਲਾਉਣਾ ਹੈ ਤੇ ਸਾਰੇ ਬੰਦਿਆਂ ਨੂੰ, ਉਹਨਾਂ ਨੂੰ ਇੱਕ ਜੋ ਵੀ ਹੈਗੀ ਲੇਬਰ ਏ ਮਿਲੂਗੀ, ਜੋ ਹੁਣ ਆਪਣੇ, ਕਿਉਂਕਿ ਉਹਨਾਂ ਦੀ ਸਾਰੀ ਮੋਨੋਪੋਲੀ ਹੋ ਜਾਣੀ ਹੈ। ਜਦੋਂ ਕਿਸੇ ਦੀ ਮੋਨੋਪੋਲੀ ਹੋ ਗਈ ਤਾਂ ਉਹਦੇ ਮੁਕਾਬਲੇ ਵਿੱਚ ਕੋਈ ਬੰਦਾ ਨਹੀਂ ਰਹਿਣਾ। ਇਸ ਕਰਕੇ ਹੁਣ ਜਿਹੜਾ ਇਹ ਸਾਡੀ ਲੜਾਈ ਹੈ, ਮੋਰਚਾ ਚੱਲ ਰਿਹਾ ਸਾਡਾ ਖਨੌਰੀ ਤੇ ਸ਼ੰਭੂ ਤੇ, ਉਹਦੇ ਵਿੱਚ ਜੋ ਪਿਛਲੇ ਮੋਰਚੇ ਦੇ ਵਿੱਚ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਦੇ ਵਾਸਤੇ ਕੀਤਾ ਜਾ ਰਿਹਾ, ਕਿਉਂਕਿ ਸਰਕਾਰ ਨੇ ਜੋ ਤਿੰਨ ਕਾਲੇ ਕਾਨੂੰਨ ਵਾਪਸ ਲਏ ਤੇ ਉਹਨੂੰ ਹੁਣ ਇਨਡਾਇਰੈਕਟਲੀ ਭਾਵੇਂ ਉਹ ਵਾਪਸ ਲੈ ਲਏ, ਪਰ ਦੁਬਾਰਾ ਫੇਰ ਉਹ ਕੋਝੀਆਂ ਚਾਲਾਂ ਰਾਹੀਂ ਲਾਗੂ ਕਰਨ ਲੱਗ ਗਏ। ਇਸ ਕਰਕੇ ਹੁਣ ਸਾਡੇ ਡੱਲੇਵਾਲ ਸਾਹਿਬ ਲਗਭਗ ਇਸੇ ਮੰਗਾਂ ਕਰਕੇ 35 ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਨੇ, ਜੋ ਕਿ ਉਸ ਵਾਸਤੇ ਸਾਰਾ ਪੰਜਾਬ ਚਿੰਤਤ ਹੈ, ਕਿਉਂਕਿ ਉਹ ਇਸ ਹਠੀ ਦੇ ਬੈਠੇ ਨੇ, ਕਿਉਂਕਿ ਉਹ ਆਪਣਾ ਜੋ ਵੀ ਗੱਲ ਕਹਿ ਦਿੰਦੇ ਨੇ, ਉਹਦੇ ਤੇ ਪੂਰਾ ਉਤਰਦੇ ਨੇ। ਹੁਣ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜਦੋਂ ਉਹਨਾਂ ਨੇ ਮੰਗਾਂ ਮੰਨ ਲਈਆਂ ਤਾਂ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਤੇ ਸਾਡੀ ਇਹੀ ਅਪੀਲ ਹੈ ਸਰਕਾਰ ਨੂੰ ਵੀ, ਪੰਜਾਬ ਸਰਕਾਰ ਵੀ ਹੁਣ ਆਪਣਾ ਰੋਲ ਅਦਾ ਨਹੀਂ ਕਰ ਰਹੀ, ਕਿਉਂਕਿ ਜੇ ਪੰਜਾਬ ਸਰਕਾਰ ਦੇ ਜੋ ਵੀ 90 ਮੈਂਬਰ ਨੇ, ਉਹ ਜਾ ਕੇ ਸੈਂਟਰ ਵਿੱਚ ਇਹ ਕੁਐਸਚਨ ਪੁੱਟ ਅਪ ਕਰਨ ਵੀ ਤੁਸੀਂ ਸਾਡੇ ਪੰਜਾਬ ਨਾਲ ਇਹ ਧੱਕਾ ਕਾਹਤੇ ਕਰ ਰਹੇ ਹੋ। ਇਸ ਕਰਕੇ ਇਹ ਆਪਣਾ ਰੋਲ ਅਦਾ ਨਹੀਂ ਕਰਦੇ। ਹੁਣ ਸਾਡੀ ਸਾਰੇ ਮਤਲਬ ਜਿਹੜੇ ਵੀ ਇਹ ਮੰਤਰੀ ਨੇ ਤੇ ਸਰਕਾਰਾਂ ਨੇ, ਉਹਨਾਂ ਨੂੰ ਅਪੀਲ ਹੈ ਕਿ ਸਾਡੀਆਂ ਜੋ ਮੰਗਾਂ ਨੇ, ਜਾਇਜ਼ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਲਾਗੂ ਕਰੇ ਤਾਂ ਜੋ ਇਹ ਜੋ ਮੋਰਚੇ ਨੇ ਇਹ ਸਮਾਪਤ ਹੋ ਜਾਣ, ਅਦਰਵਾਈਜ਼ ਇਹ ਸੰਘਰਸ਼ ਸਾਡਾ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ ਜੀ? ਨਾਮ ਕੀ ਆ?
ਮੇਰਾ ਨਾਮ ਬੇਅੰਤ ਸਿੰਘ ਸੌਡਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।